ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਆਲੂ ਦੀ ਇੱਕ ਵੈਰਾਈਟੀ ਬਾਰੇ ਗੱਲ ਕਰਨ ਲੱਗੇ ਹਾਂ ਜਿਹਦੀ ਪਟਾਈ ਚੱਲ ਪਈ ਆ। ਤੇ ਵੈਰਾਈਟੀ ਦਾ ਨਾਮ ਹੈਗਾ ਜੀ ਸੱਤ ਹਜ਼ਾਰ ਅੱਠ, ਇਹਨੂੰ KUFRIUDEY ਵੀ ਕਹਿੰਦੇ ਨੇ। ਸੱਤ ਹਜ਼ਾਰ ਅੱਠ ਜਾਂ KUFRIUDEY, ਦੋ ਹੀ ਨਾਮ ਨੇ ਇਹਦੇ ਚੱਲਦੇ ਜ਼ਿਆਦਾਤਰ। ਤੇ ਇਹ ਵੈਰਾਈਟੀ ਹੈਗੀ ਹੈ ਜਿਹੜੀ ਜੀ, ਇਹ ਟੇਬਲ ਦੀ ਵੈਰਾਈਟੀ ਹੈ, ਰਾਸ਼ਨ ਲਈ ਜਿਹੜੀ ਜ਼ਿਆਦਾ ਚੱਲਦੀ ਹੈ। ਤੇ ਅਰਲੀ ਜਿਹੜੀ ਮੈਚਿਓਰ ਹੁੰਦੀ ਹੈ ਇਹ ਵੈਰਾਈਟੀ, ਇਹ ਮੈਚਿਓਰ ਹੋਣ ਦਾ ਅਰਲੀ ਮਤਲਬ ਲਾ ਲਓ ਵੀ ਜੇ ਆਪਾਂ ਇਹਨੂੰ ਪੁਖਰਾਜ ਨਾਲ ਕੰਪੈਰੀਜ਼ਨ ਕਰੀਏ, ਪੁਖਰਾਜ ਨਾਲੋਂ ਇਹ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਵਧੀਆ ਮਤਲਬ ਕਿ ਆਪਣਾ ਗਰੋਥ ਕਰ ਲੈਂਦੀ ਹੈ। ਲਾਈਕ ਜਿਵੇਂ ਆਮ ਆਪਣੇ ਕੱਚੀ ਪਟਾਈ ਦੇ ਵਿੱਚ ਬਾਈ ਆਪਾਂ ਕਈ ਵਾਰ ਪਟਾਈ ਕਰਦੇ ਹਾਂ ਵੀ ਪੈਂਹਠ ਦਿਨ 'ਤੇ ਜਾਂ ਸੱਠ ਦਿਨ 'ਤੇ ਜਿੰਨੀ ਵੀ ਪਟਾਈ ਕਰਦੇ ਹਾਂ, ਜੇ ਲਾ ਲਓ ਵੀ ਪੈਂਹਠ ਦਿਨ ਦਾ ਪੁਖਰਾਜ ਜਿੰਨੀ ਗਰੋਥ ਕਰਕੇ ਜਾਊਗਾ, ਇਹ ਜਿਹੜੀ ਵੈਰਾਈਟੀ ਹੈ ਸੱਠ ਦਿਨ 'ਤੇ ਉਨੀ ਗਰੋਥ ਕਰ ਲੈਂਦੀ ਹੈ। ਅਤੇ ਤਕਰੀਬਨ ਇਹ ਜਿਹੜੀ ਇਹਦੀ ਇਸ ਟਾਈਮ 'ਤੇ ਆਪਾਂ ਨੇ ਬੇਲ ਦੀ ਜਿਹੜੀ ਕਟਾਈ ਕਰੀ ਸੀਗੀ, ਆਪਾਂ ਨਵਾਂ ਬੀਜ ਲਾਇਆ ਸੀ ਅਤੇ ਇਹਦੀ ਬੇਲ ਦੀ ਜਿਹੜੀ ਕਟਾਈ ਕਰੀ ਸੀਗੀ ਉਹ ਆਪਾਂ ਤਰੇਹਠ ਚੌਂਹਠ ਦਿਨ 'ਤੇ ਹੋ ਗਈ ਸੀਗੀ, ਕਿਉਂਕਿ ਦੋ ਚਾਰ ਦਿਨ ਬਾਰਿਸ਼ ਕਰਕੇ ਥੋੜ੍ਹਾ ਅੜਕਣਾ ਪਿਆ ਆਪਾਂ ਨੂੰ, ਖੇਤ ਗਿੱਲੇ ਸੀਗੇ। ਅਤੇ ਇਹਦੇ ਵਿੱਚ ਇਹਨੇ ਚੌਂਹਠ ਪੈਂਹਠ ਦਿਨਾਂ ਦੇ ਵਿੱਚ ਬਹੁਤ ਵਧੀਆ ਮਤਲਬ ਕਿ ਪੁਖਰਾਜ 'ਚ ਵੀ ਹੋ ਜਾਂਦਾ, ਇਹ ਨਹੀਂ ਕਹਿ ਸਕਦੇ ਅਸੀਂ, ਪਰ ਪੁਖਰਾਜ ਨਾਲੋਂ ਮਤਲਬ ਕਿ ਸਾਈਜ਼ ਥੋੜ੍ਹਾ ਵੱਧ ਗੇਨ ਕੀਤਾ ਹੋਇਆ। ਪੁਖਰਾਜ ਵੀ ਆਪਾਂ ਲਾਉਣਾ ਹੀ ਹੈ ਅਤੇ ਨਾਲ ਆਪਾਂ ਪੁਖਰਾਜ ਦੀ ਵੀ ਪਟਾਈ ਕਰਾਂਗੇ। ਸੇਮ ਡੇ ਦੀਆਂ ਪੁਖਰਾਜ ਦੀ ਵੀ ਆਪਾਂ ਨੇ ਟਰਾਂਸਪਲਾਂਟ ਕਰੀ ਹੋਈ ਹੈ। ਅਤੇ ਇੱਕ ਇਹ ਜਿਹੜੀ ਵੈਰਾਈਟੀ ਹੈ, ਇਹਦੀ ਖਾਸੀਅਤ ਇਹ ਹੈ ਵੀ ਇਹ ਹੀਟ ਟੋਲਰੈਂਟ ਹੈ। ਇਹ ਪੁਖਰਾਜ ਜਿੱਦਾਂ ਆਪਾਂ ਅਗੇਤਾ ਲਾ ਦਈਏ ਤਾਂ ਕਾਫੀ ਹੱਦ ਤੱਕ ਉਹ ਮਤਲਬ ਕਿ ਜਿਹੜਾ ਗਲ ਜਾਂਦਾ, ਅਤੇ ਇਹ ਥੋੜ੍ਹਾ ਜਿਹਾ ਗਰਮੀ ਨੂੰ ਝੱਲ ਸਕਦਾ। ਜਿਵੇਂ ਅਗੇਤਾ ਆਲੂ ਲਾਉਣ ਲਈ ਇਹ ਵੈਰਾਈਟੀ ਜ਼ਿਆਦਾਤਰ ਕਾਮਯਾਬ ਹੈ। ਆਪਾਂ ਲਾ ਕੇ ਦੇਖਾਂਗੇ ਇਸ ਨੂੰ ਵੀ ਅਗੇਤਾ, ਅਤੇ ਫਿਰ ਇਹਦਾ ਪ੍ਰੋਡਕਸ਼ਨ ਅਤੇ ਝਾੜ ਵੀ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਇਸ ਤੋਂ ਇਲਾਵਾ ਜਿਹੜਾ ਇਹਦਾ ਕਲਰ ਹੈ ਤਕਰੀਬਨ ਰੈੱਡ ਹੈ, ਜਿਵੇਂ ਕਰੌਡਾ ਆਉਂਦਾ ਸੀ ਉਸ ਟਾਈਪ 'ਚ ਹੈ, ਉਸ ਨਾਲੋਂ ਥੋੜ੍ਹਾ ਜਿਹਾ ਕਲਰ ਦਾ ਫਰਕ ਹੈ। ਅਤੇ ਜਿਹੜੀ ਚਾਲ ਹੈ ਇਹਦੀ ਥੋੜ੍ਹੀ ਜਿਹੀ ਲੰਬੀ ਹੈ, ਲੰਬੀ ਚਾਲ ਦਾ ਆਲੂ ਹੈ ਇਹ। So production number of tuber ਬਹੁਤ ਚੱਕਦਾ ਜਿਹੜੀ ਵੈਰਾਈਟੀ ਹੈ ਇਹ। ਅਤੇ ਇਹਦੇ ਨਾਲ ਨਾਲ ਆਪਾਂ ਨੇ ਸੇਮ ਡੇ 'ਚ ਅੱਗੇ ਆਪਾਂ ਪੁਖਰਾਜ ਇੱਕੋ ਦਿਨ ਦੀ ਬਿਜਾਈ ਹੈ ਅਤੇ ਆਪਾਂ ਉਹਦਾ ਵੀ ਦੇਖ ਲਾਂਗੇ ਵੀ ਸਾਈਜ਼ ਉਹਨੇ ਕਿਸ ਲੈਵਲ 'ਤੇ ਚੱਕਿਆ ਅਤੇ ਇਹਨੇ ਕਿਸ ਲੈਵਲ 'ਤੇ ਚੱਕਿਆ, ਅਤੇ ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਦੇਖਦੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।